ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਪੁਲਿਸ ਅਫਸਰਾਂ ਦੇ ਜਿਹੜੇ ਤਬਾਦਲੇ ਨੇ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਮੋਗਾ ਦੇ ਵਿੱਚ ਨਵੇਂ ਲੱਗੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਆਪਣਾ ਚਾਰਜ ਸੰਭਾਲ ਲਿਆ, ਜਿੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਗੁਲਦਸਤਾ ਭੇਂਟ ਕੀਤਾ ਗਿਆ। ਸੋ ਇਸ ਮੌਕੇ ਡਾਕਟਰ ਅੰਕੁਰ ਗੁਪਤਾ ਨੇ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ। ਨਵੇਂ ਲੱਗੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਕਿਹਾ ਕਿ ਮੋਗਾ ਦੇ ਵਿੱਚ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ। ਸੋ ਦੱਸ ਦਈਏ ਕਿ ਐਸਐਸਪੀ ਅੰਕੁਰ ਗੁਪਤਾ ਨੇ ਮੋਗਾ ਵਿਖੇ ਬਤੌਰ is SSP ਵਜੋਂ ਆਪਣਾ ਅਹੁਦਾ ਜਿਹੜਾ ਸੰਭਾਲ ਲਿਆ। ਉਹਨਾਂ ਨੇ ਮੋਗਾ ਵਿਖੇ ਪਹੁੰਚਣ ਤੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ। ਸੋ ਇਸ ਮੌਕੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਭਰੋਸਾ ਦਿਵਾਇਆ ਕਿ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਮਨ ਕਾਨੂੰਨ ਦੇ ਮਾਮਲੇ ਦੇ ਵਿੱਚ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਨਸ਼ਿਆਂ ਦੇ ਵਗ ਰਹੇ ਛੇਵੇਂ ਦਰਿਆ ਅਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੀਆਂ ਜੋ ਜਾਇਦਾਦਾਂ ਨੇ ਉਹ ਜ਼ਬਤ ਕੀਤੀਆਂ ਜਾਣਗੀਆਂ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਦੇ ਹੌਟ ਸਪੋਟ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਸਰਚ ਅਭਿਆਨ ਚਲਾਏ ਜਾਣਗੇ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਮੇਰੇ ਵੱਲੋਂ ਅੱਜ ਬਤੌਰ ਐਸਐਸਪੀ ਮੋਗਾ ਚਾਰਜ ਸੰਭਾਲਿਆ ਗਿਆ, ਤੋਂ ਮੇਰੀ ਅਹ, ਇਹੀ ਸਾਡੀ ਪ੍ਰਾਇੋਰਟੀ ਰਹੂਗੀ ਜੋ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਆਈਪੀਐਸ ਦੀ ਸਾਡੇ ਦਿਸ਼ਾ ਨਿਰਦੇਸ਼ ਨੇ ਕਿ ਅਹ, ਜਿਹੜਾ ਡਰੱਗਸ ਦੇ ਉੱਤੇ ਕੰਮ ਹੈਗਾ, ਐਂਟੀ ਡਰੱਗ ਜਿਹੜਾ ਐਕਸ਼ਨ ਹੈਗਾ ਉਹ ਜ਼ਿਲ੍ਹੇ ਵੱਲੋਂ, ਉਹ ਜਾਰੀ ਰਹੇਗਾ। ਇਹਦੇ ਨਾਲ ਹੀ ਅਹ, ਜਿਹੜਾ ਸਾਰਾ ਅਹ, ਲੋਕਾਂ ਲਈ ਪਬਲਿਕ ਡੀਲਿੰਗ ਹੈਗੀ ਹੈ, ਲੋਕਾਂ ਦੀ ਸਮੱਸਿਆਵਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਣ ਦਾ, ਨਾਲ ਹੀ ਨਾਲ ਜਿਹੜਾ ਲਾਅ ਐਂਡ ਆਰਡਰ ਜ਼ਿਲ੍ਹੇ ਦੇ ਵਿੱਚ ਮੇਨਟੇਨ ਕਰਨ ਦਾ ਅਹ, ਉਹ ਸਾਡਾ ਜਿਹੜਾ ਮੁੱਖ ਮੰਤਵ ਰਹੇਗਾ। ਜਿਹੜੇ ਕੋਈ ਵੀ ਆਪਰੇਸ਼ਨਸ ਹੈ ਭਾਵੇਂ ਗੈਂਗਸਟਰ ਦੇ ਖਿਲਾਫ ਹੈ, ਕ੍ਰਾਈਮ ਦੇ ਅਗੇਂਸਟ ਜਿਹੜਾ ਹੈਗਾ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ, ਇਹ ਸਾਰੀਆਂ ਜਿਹੜੀਆਂ ਸਾਡੀ ਮੇਨ ਪ੍ਰਾਇੋਰਟੀ ਹੋਣਗੀਆਂ।
ਸਰ, ਮੋਗਾ ਦੇ ਵਿੱਚ ਜਿਵੇਂ ਦੌਲੇ ਵਾਲਾ ਮੇਨ ਮੁੱਖ ਜਿਹੜਾ ਡਰੱਗਸ ਦਾ ਹੱਬ ਮੰਨਿਆ ਜਾਂਦਾ, ਉਸ ਨੂੰ ਲੈ ਕੇ ਅ, ਅੱਗੇ ਕਾਰਵਾਈ ਕੀਤੀ ਜਾਏਗੀ ਜਾਂ ਕਿਸ ਤਰ੍ਹਾਂ ਹੈ?
ਬਿਲਕੁਲ ਜੀ, ਜਿਹੜੇ ਸਾਡੇ ਸਾਰੇ ਹੌਟ ਸਪੌਟਸ ਹੈ, ਜਿਵੇਂ ਤੁਸੀਂ ਕਿਹਾ, ਹੋਰ ਵੀ ਜਿਹੜੇ ਹੌਟ ਸਪੌਟਸ ਹੈ, ਉਸ ਦੇ ਉੱਤੇ ਜਿਹੜੀ ਸਾਡੀ ਇੱਕ, ਅਹ, ਅਸੀਂ ਚੌਕ ਆਊਟ ਕਰਾਂਗੇ ਪਲਾਨ ਤੇ ਉਹਦੇ ਖਿਲਾਫ ਅਸੀਂ ਜਿਹੜਾ ਹੈਗਾ ਐਕਸ਼ਨ ਵੀ ਲਵਾਂਗੇ, ਰੇਡ ਵੀ ਕੰਡਕਟ ਕਰਾਂਗੇ। ਨਾਲ ਜਿਹੜਾ ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਐਨਡੀਪੀਐਸ ਦੇ ਜਿਹੜੇ ਸਮਗਲਰਸ, ਉਹਨਾਂ ਦੀ ਪ੍ਰਾਪਰਟੀ ਅਟੈਚਮੈਂਟ ਦੀ ਵੀ ਕਾਰਵਾਈ ਬੜੀ ਤੇਜ਼ੀ ਨਾਲ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਵੀ, ਉਸ ਤਰ੍ਹਾਂ ਵੀ ਰਿਵਿਊ ਕਰਕੇ ਉਹ ਵੀ ਕੀਤਾ ਜਾਏਗਾ।
ਸਰ, ਜਿਸ ਤਰ੍ਹਾਂ ਕਿ ਅੱਜ ਅੱਜ ਕੱਲ੍ਹ ਦਾ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੀਆਂ ਸਨੈਚਿੰਗਸ ਹੈ ਜਾਂ ਮਰਡਰਸ ਹੋ ਰਹੇ ਆ ਜਾਂ ਦੁਕਾਨਦਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਮੋਗੇ 'ਚ ਤੁਸੀਂ ਕੀ ਕਰੋਗੇ?
ਬਿਲਕੁਲ ਜੀ, ਉਹਦੇ ਵਿੱਚ ਵੀ ਇੱਕ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈਗੀ ਹੈ, ਪ੍ਰੈਜ਼ੈਂਸ ਆਫ ਫੋਰਸ ਹੈ, ਤਾਂ ਕਿ ਜਿਹੜੇ ਆਮ ਲੋਕ ਹੈ, ਆਮ ਅ, ਨਾਗਰਿਕ ਹੈਗੇ ਨੇ, ਉਹਨਾਂ 'ਚ ਸੈਂਸ ਆਫ ਸਿਕਿਉਰਿਟੀ ਆਵੇ ਤੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਕੋਈ ਬੈਡ ਐਲੀਮੈਂਟਸ ਹੈ, ਉਹਨਾਂ ਨੂੰ ਇੱਕ ਡੈਟਰੈਂਸ ਪੈਦਾ ਹੋਵੇ। ਉਹਦੇ ਲਈ ਜਿਹੜੀ visibility of force on ground ਹੈ, ਉਹਨੂੰ ਇੰਪਰੂਵ ਕਰਨ ਦੀ ਹਰ ਹਾਲਤ 'ਚ ਕੋਸ਼ਿਸ਼ ਕੀਤੀ।
ਸਰ, ਜਿਹੜੇ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਅ, ਮੇਰੇ ਵੱਲੋਂ ਜੀ ਇਹੀ ਮੈਸੇਜ ਹੈਗਾ ਕਿ ਅ, ਜਿਹੜੀ ਫੋਰਸ ਅਸੀਂ ਅਮ, ਪੂਰੀ ਤਰ੍ਹਾਂ ਐਕਟਿਵ ਕਰਕੇ ਔਨ ਗਰਾਊਂਡ ਜਿਹੜੇ ਤੁਹਾਨੂੰ ਫੋਰਸ ਹੈ ਉਹ ਵੱਧ ਦਿਖੇਗੀ। ਹੁਣ ਪੀਸੀਆਰ ਵਗੈਰਾ ਵੀ ਜਿਹੜੇ ਸਾਡੀਆਂ ਹੋਰ ਅ, ਅਸੀਂ ਪੈਟਰੋਲਿੰਗ ਨੂੰ ਐਕਟਿਵ ਕਰਾਂਗੇ ਤੇ ਨਾਲ ਦੀ ਨਾਲ ਤਾਂ ਕਿ ਇਹ ਕ੍ਰਾਈਮ ਨੂੰ ਡੈਟਰੈਂਸ ਪੈਦਾ ਹੋ ਸਕੇ।